ਸਤਿ ਸ਼੍ਰੀ ਅਕਾਲ ਦੋਸਤੋ, ਆਓ ਪੜ੍ਹਦੇ ਹਾਂ ਭਾਈ ਗੁਰਦਾਸ ਜੀ ਦੇ ਜੀਵਨ ਅਤੇ ਪੰਜਾਬੀ ਸਾਹਿਤ ਨੂੰ ਉਹਨਾਂ ਦੀ ਕੀ ਦੇਣ ਹੈ, ਉਹਦੇ ਬਾਰੇ ਪੜ੍ਹਦੇ ਹਾਂ। ਭਾਈ ਗੁਰਦਾਸ ਜੀ ਦੇ ਜੀਵਨ, ਰਚਨਾ, ਮੁੱਖ ਵਿਸ਼ਿਆਂ ਅਤੇ ਕਾਵਿ ਕਲਾ ਦੇ ਨਾਲ ਜਾਣ ਪਛਾਣ ਕਰਾਓ ਜਾਂ ਭਾਈ ਗੁਰਦਾਸ ਜੀ ਦੇ ਜੀਵਨ ਅਤੇ ਪੰਜਾਬੀ ਸਾਹਿਤ ਨੂੰ ਉਹਨਾਂ ਦੇ ਯੋਗਦਾਨ ਬਾਰੇ ਵਿਚਾਰ ਕਰੋ। ਭਾਈ ਗੁਰਦਾਸ ਜੀ ਦਾ ਜਨਮ 1559 ਈਸਵੀ ਵਿੱਚ ਗੋਇੰਦਵਾਲ ਵਿਖੇ ਹੋਇਆ ਸੀ। ਉਹ ਗੁਰੂ ਅਮਰਦਾਸ ਜੀ ਦੇ ਭਤੀਜੇ ਸਨ। ਉਹ ਸੰਸਕ੍ਰਿਤ ਦੇ ਭਾਰੀ ਪੰਡਤ ਤੇ ਗੁਰਮਤਿ ਦੇ ਅਨੁਯਾਈ ਸਨ। ਸਿੱਖ ਧਰਮ ਦੇ ਪ੍ਰਚਾਰ ਲਈ ਉਹ ਆਗਰਾ ਅਤੇ ਬਨਾਰਸ ਆਦਿ ਕਈ ਥਾਵਾਂ 'ਤੇ ਗਏ। ਉਹ ਤੀਜੇ, ਚੌਥੇ, ਪੰਜਵੇਂ ਅਤੇ ਛੇਵੇਂ ਗੁਰੂ ਸਾਹਿਬਾਨ ਦੇ ਸਮੇਂ ਗੁਰੂ ਘਰ ਦੀ ਸੇਵਾ ਵਿੱਚ ਜੁਟੇ ਰਹੇ। ਆਪਣੀ ਵਿਵਧਤਾ, ਸ਼ਰਧਾ ਤੇ ਸੇਵਾ ਭਾਵ ਕਾਰਨ ਆਪ ਗੁਰੂ ਸਾਹਿਬ ਦੇ ਹਜ਼ੂਰੀ ਸਿੱਖਾਂ ਵਿੱਚੋਂ ਗਿਣੇ ਜਾਂਦੇ ਸਨ। ਅੰਮ੍ਰਿਤਸਰ ਦੀ ਨੀਂਹ ਰੱਖਣ ਤੇ ਇਸ ਦੇ ਵਿਕਾਸ ਵਿੱਚ ਆਪ ਨੇ ਵੱਧ ਚੜ੍ਹ ਕੇ ਭਾਗ ਲਿਆ। ਆਪ ਨੂੰ ਗੁਰਸਿੱਖੀ ਦੇ ਪ੍ਰਚਾਰ ਲਈ ਗੁਰੂ ਸਾਹਿਬ ਵੱਲੋਂ ਭਿੰਨ-ਭਿੰਨ ਦੇਸ਼ਾਂ ਵਿੱਚ ਭੇਜਿਆ ਗਿਆ। ਆਪ ਨੇ ਕਾਫੀ ਸਮਾਂ ਕਾਸ਼ੀ ਵਿੱਚ ਗੁਜ਼ਾਰਿਆ। ਆਪ ਨੇ ਪ੍ਰਿਥੀ ਚੰਦ ਉਸ ਦੇ ਅਨੁਯਾਈਆਂ ਦੁਆਰਾ ਗੁਰਗੱਦੀ ਸੰਬੰਧੀ ਫੈਲਾਏ ਭੁਲੇਖਿਆਂ ਦੀਆਂ ਧੱਜੀਆਂ ਉਡਾ ਦਿੱਤੀਆਂ। ਆਪ ਨੇ ਸਿੱਖਾਂ ਵਿੱਚ ਦਸਵੰਧ ਕੱਢਣ ਦਾ ਰਿਵਾਜ ਪ੍ਰਚਲਿਤ ਕੀਤਾ। ਆਪ 1637 ਈਸਵੀ ਦੇ ਵਿੱਚ ਚਲਾਣਾ ਕਰ ਗਏ। ਰਚਨਾ: ਭਾਈ ਗੁਰਦਾਸ ਨੇ ਬ੍ਰਿਜ ਭਾਸ਼ਾ ਵਿੱਚ 700 ਦੇ ਕਰੀਬ ਸਵਈਏ ਰਚੇ ਤੇ ਪੰਜਾਬੀ ਵਿੱਚ 39 ਵਾਰਾਂ ਰਚੀਆਂ। ਭਾਈ ਗੁਰਦਾਸ ਜੀ ਨੇ ਬ੍ਰਿਜ ਭਾਸ਼ਾ ਦੇ ਵਿੱਚ 700 ਦੇ ਕਰੀਬ ਸਵਈਏ ਰਚੇ ਅਤੇ ਪੰਜਾਬੀ ਦੇ ਵਿੱਚ 39 ਵਾਰਾਂ ਪੰਜਾਬੀ ਸਾਹਿਤ ਨੂੰ ਦਿੱਤੀਆਂ ਸਨ। ਭਾਈ ਸਾਹਿਬ ਦੀਆਂ ਵਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਹੋਣ ਦਾ ਮਾਣ ਪ੍ਰਾਪਤ ਹੈ। ਇਸ ਦਾ ਕਾਰਨ ਇਹ ਹੈ ਕਿ ਆਪ ਨੇ ਆਪਣੀਆਂ ਵਾਰਾਂ ਵਿੱਚ ਗੁਰਬਾਣੀ ਅਤੇ ਗੁਰਮਤਿ ਨੂੰ ਸੂਖਮ ਅਤੇ ਗੂੜ੍ਹੇ ਸਿਧਾਂਤਾਂ ਨੂੰ ਘਰੋਗੀ ਉਪਮਾਵਾਂ ਤੇ ਦ੍ਰਿਸ਼ਟਾਂਤਾਂ ਦੇ ਨਾਲ ਸਪਸ਼ਟ ਕਰਕੇ ਸਰਲ ਭਾਸ਼ਾ ਵਿੱਚ ਪੇਸ਼ ਕੀਤਾ ਹੈ।
ਵਿਸ਼ਾ ਵਸਤੂ। ਆਪ ਦੀਆਂ ਵਾਰਾਂ ਦਾ ਵਿਸ਼ਾ ਗੁਰਮਤਿ ਦੀ ਵਿਆਖਿਆ ਹੈ। ਸ੍ਰਿਸ਼ਟੀ ਦੀ ਰਚਨਾ ਤੇ ਰੱਬ ਦੇ ਪਸਾਰੇ ਬਾਰੇ ਆਪ ਨੇ ਵਿਚਾਰਾਂ ਦਾ ਆਧਾਰ ਗੁਰਮਤਿ ਹੀ ਹੈ। ਜਿਵੇਂ ਪ੍ਰਿਥਮੇ ਸਾਸਨ ਮਾਰ ਧਨ ਅੰਧ ਧੁੰਦ ਕਿਛ ਖਬਰ ਨਾ ਕਾਈ। ਤੁਕਬੰਦੀ ਦੇਖੋ, ਇਹ ਜ਼ਿਆਦਾ ਅਧਿਆਤਮਕ ਪੱਖ ਨਾਲ ਹੀ ਵਾਰਾਂ ਲਿਖੀਆਂ ਇਹਨਾਂ ਨੇ। ਪ੍ਰਿਥਮੇ ਸਾਸਨ ਮਾਰ ਧਨ ਅੰਧ ਧੁੰਦ ਕਛ ਖਬਰ ਨਾ ਕਾਈ। ਆਪੇ ਆਪ ਉਪਾਇ ਕੈ ਆਪੇ ਆਪਣਾ ਨਾਉ ਧਰਾਇਆ। ਆਪ ਨੇ ਸਪਸ਼ਟ ਕੀਤਾ ਹੈ ਕਿ ਸਤਿਗੁਰੂ ਹੀ ਪਾਰ ਬ੍ਰਹਮ ਤੇ ਪਰਮੇਸ਼ਰ ਹੈ। ਉਹ ਸਾਰਿਆਂ ਵਿੱਚ ਪ੍ਰਗਟ ਹੋ ਕੇ ਅਲੋਪ ਹੀ ਰਹਿੰਦਾ ਹੈ। ਸਭ ਦੇ ਵਿੱਚ ਪ੍ਰਗਟ ਵੀ ਹੈ ਤੇ ਅਲੋਪ ਵੀ ਰਹਿੰਦਾ ਹੈ। ਪਾਰ ਬ੍ਰਹਮ ਪੂਰਨ ਬ੍ਰਹਮ ਆਦਿ ਪੁਰਖ ਹੈ ਸਤਿਗੁਰ ਸੋਈ, ਆਪੇ ਆਪ ਨਾ ਆਪ ਜਨਾਇਆ। ਭਾਈ ਗੁਰਦਾਸ ਨੇ ਆਪਣੀਆਂ ਵਾਰਾਂ ਵਿੱਚ ਗੁਰਮੁਖ ਗੁਰੂ ਦੀ ਮਹਿਮਾ, ਸੇਵਾ, ਸਿਦਕ, ਨਿਮਰਤਾ, ਮਿੱਠਤ ਆਦਿ ਵਿਸ਼ਿਆਂ ਨੂੰ ਬਾਣੀ ਦੀ ਵਿਆਖਿਆ ਸਹਿਤ ਪੇਸ਼ ਕੀਤਾ ਹੈ। ਸਿੱਖ ਫਿਲਾਸਫੀ ਦੀ ਵਿਆਖਿਆ ਕਰਨ ਤੋਂ ਇਲਾਵਾ ਭਾਈ ਸਾਹਿਬ ਨੇ ਉੱਚ ਜੀਵਨ ਜਾਂਚ ਦਾ ਰਾਹ ਵੀ ਦੱਸਿਆ ਹੈ। ਆਪ ਨੇ ਕਰਮਕਾਂਡੀ ਚੱਕਰ ਵਿੱਚ ਫਸੇ ਹੋਏ ਜੀਵਾਂ ਨੂੰ ਗੁਰੂ ਧਾਰਨ ਲਈ ਪ੍ਰੇਰਿਆ, ਉਹਨਾਂ ਨੂੰ ਆਪਣੀਆਂ ਭੁੱਲਾਂ ਬਖਸ਼ਾਵਣ ਅਤੇ ਸਤਿਗੁਰੂ ਅੱਗੇ ਅਤੇ ਨਿਮਰਤਾ ਸਾਹਿਤ ਅਰਦਾਸ ਕਰਨ ਲਈ ਆਖਿਆ। ਉਸ ਸਮੇਂ ਦੇ ਸਮਕਾਲੀ ਅਵਸਥਾ ਬੜੀ ਗਿਰਾਵਟ ਭਰੀ ਹੋਈ ਸੀ। ਪ੍ਰਿਥਵੀ ਪਾਪਾਂ ਨਾਲ ਭਰੀ ਪਈ ਸੀ। ਮਤ ਮਤਾਂਤਰ ਵੱਧ ਗਏ ਸਨ। ਲੋਕਾਈ ਹਉਮੈ ਦੇ ਵਿੱਚ ਸੜ ਰਹੀ ਸੀ। ਧਰਮ ਦੇ ਠੇਕੇਦਾਰ ਬ੍ਰਾਹਮਣ ਤੇ ਮੌਲਾਣੇ ਭੇਖਾਂ ਵਿੱਚ ਉਲਝੇ ਹੋਏ ਸਨ ਅਤੇ ਖਾਮਖਾਹ ਇੱਕ ਦੂਜੇ ਨਾਲ ਖਹਿ ਖਹਿ ਕੇ ਮਰ ਰਹੇ ਸਨ। ਸਮਾਜਿਕ ਤੇ ਰਾਜਨੀਤਿਕ ਸਥਿਤੀ ਹੋਰ ਵੀ ਭੈੜੀ ਸੀ। ਅਨਿਆਂ ਦਾ ਬੋਲਬਾਲਾ ਸੀ। ਭਾਈ ਸਾਹਿਬ ਨੇ ਸਤਿਗੁਰੂ ਨੂੰ ਸੱਚਾ ਪਾਤਸ਼ਾਹ ਅਤੇ ਦੁਨੀਆ ਦੇ ਬਾਦਸ਼ਾਹਾਂ ਨੂੰ ਕੂੜਾ ਆਖਿਆ। ਭਰੀ ਗਿਲਾਨ ਜਗਤ ਵਿੱਚ ਚਾਰੇ ਵਰਨ ਆਸ਼ਰਮ ਉਪਾਏ, ਦਸਨਮ ਸੰਨਿਆਸੀ ਜੋਗੀ ਬਾਰਹ ਪੰਥ ਚਲਾਏ। ਜੰਗਮ ਅਤੇ ਸਰੇਵੜੇ ਦਗੇ ਦਿਗੰਬਰ ਵਾਦ ਕਰਾਏ। ਜੰਗਮ ਅਤੇ ਸਰੇਵੜੇ ਦਗੇ ਦਿਗੰਬਰ ਵਾਦ ਕਰਾਏ। ਬ੍ਰਾਹਮਣ ਬਹੁਤ ਪ੍ਰਕਾਰ ਕਰ ਸ਼ਾਸਤਰ ਵੇਦ ਪੁਰਾਨ ਲੜਾਏ। ਕਲ ਆਏ ਕੁੱਤੇ ਮੁਹੀ ਖਾਜ ਹੁਆ ਮੁਰਦਾਰ ਗੁਸਾਈ।
ਰਾਜੇ ਆਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ। ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ, ਪਰਜਾ ਅੰਧੀ ਗਿਆਨ ਬਿਨ ਕੂੜ ਕੁਸਤ ਮੁਖੋ ਅਲਾਈ। ਰੂਪਕ ਪੱਖ। ਭਾਈ ਗੁਰਦਾਸ ਜੀ ਦੀ ਕਲਪਨਾ ਦਾ ਖੇਤਰ ਬੜਾ ਵਿਸ਼ਾਲ ਹੈ। ਵਲਵਲੇ ਦੀ ਥਾਂ ਬੌਧਿਕਤਾ ਤੇ ਬਾਹਰ ਮੁਖੀ ਬਿਰਤਾਂਤੀ ਅੰਸ਼ ਪ੍ਰਧਾਨ ਹੈ। ਡਾਕਟਰ ਗੋਪਾਲ ਸਿੰਘ ਦੇ ਕਥਨ ਅਨੁਸਾਰ ਆਪ ਦੀ ਰਚਨਾ ਗੁਰਬਾਣੀ ਵਾਂਗ ਜਜ਼ਬੇ ਨਹੀਂ ਉਭਾਰਦੀ, ਕੇਵਲ ਦਲੀਲ ਦੀ ਬਾਣੀ ਬੋਲਦੀ ਹੈ। ਇਸ ਕਰਕੇ ਇਸ ਵਿੱਚ ਗੁਰਬਾਣੀ ਵਰਗੀ ਮਿਠਾਸ ਨਹੀਂ ਪਾਈ ਜਾਂਦੀ। ਆਪ ਨੇ ਪਹਿਲੀ ਵਾਰ ਵਿੱਚ 6 ਗੁਰੂ ਸਾਹਿਬਾਂ, 10ਵੀਂ ਵਾਰ ਵਿੱਚ ਪ੍ਰਸਿੱਧ ਭਗਤਾਂ ਅਤੇ 11ਵੀਂ ਵਾਰ ਵਿੱਚ ਕਈ ਗੁਰਸਿੱਖਾਂ ਬਾਰੇ ਸੰਖੇਪ ਜਾਣਕਾਰੀ ਦਿੱਤੀ ਹੈ। ਭਾਈ ਗੁਰਦਾਸ ਨੇ ਆਪਣੀਆਂ ਵਾਰਾਂ ਵਿੱਚ ਪੰਜਾਬ ਦੇ ਕੇਂਦਰੀ ਅਤੇ ਦੱਖਣੀ ਪੱਛਮੀ ਪੰਜਾਬ ਦੀ ਬੋਲੀ ਵਰਤੀ ਹੈ। ਕਿਰਿਆਵਾਂ ਦਾ ਆਧਾਰ ਕੇਂਦਰੀ ਪੰਜਾਬੀ ਹੈ। ਪਹਿਲੀਆਂ 10 ਵਾਰਾਂ ਵਿੱਚ ਬ੍ਰਿਜ ਭਾਸ਼ਾ ਦੇ ਸ਼ਬਦ ਕਾਫੀ ਮਿਲਦੇ ਹਨ। ਬਾਕੀ 19 ਵਾਰਾਂ ਦੇ ਵਿੱਚ ਟਕਸਾਲੀ ਤੇ ਠੇਠ ਪੰਜਾਬੀ ਵਰਤੀ ਹੈ। ਆਪ ਕੋਲੇ ਆਪਣੇ ਭਾਵਾਂ ਨੂੰ ਸਮਝਾਉਣ ਲਈ ਅਰਬੀ, ਫਾਰਸੀ, ਪੰਜਾਬੀ, ਬ੍ਰਿਜ ਭਾਸ਼ਾ ਅਤੇ ਸੰਸਕ੍ਰਿਤ ਦੇ ਸ਼ਬਦਾਂ ਦਾ ਅਟੁੱਟ ਭੰਡਾਰ ਸੀ। ਲੋੜ ਅਨੁਸਾਰ ਉਹਨਾਂ ਨੇ ਨਵੇਂ ਸ਼ਬਦ ਵੀ ਘੜੇ ਤੇ ਵਰਤੇ। ਭਾਈ ਗੁਰਦਾਸ ਨੇ ਅਰਬੀ, ਫਾਰਸੀ ਤੇ ਸੰਸਕ੍ਰਿਤ ਬ੍ਰਿਜ ਦੇ ਸ਼ਬਦਾਂ ਦੇ ਮੇਲ ਨਾਲ ਨਵੇਂ ਸਮਾਸ ਬਣਾਏ, ਜਿਵੇਂ ਧਰਮ ਈਮਾਨ, ਗਰਭ ਗੁਮਾਨ, ਸਿਫਤ ਸਲਾਹ, ਜੁਗ ਗਰਦੀ ਆਦਿ। ਭਾਈ ਸਾਹਿਬ ਦਾ ਬੋਲੀ ਉੱਪਰ ਪੂਰਨ ਵਸ਼ੀਕਰਨ ਸੀ। ਉਹਨਾਂ ਨੇ ਅਤੀ ਸੰਕੋਚ ਤੇ ਸੰਜਮ ਤੋਂ ਕੰਮ ਲੈਂਦੇ ਹੋਏ ਇੱਕ ਤੁਕ ਵਿੱਚ ਬੜੇ ਗੂੜ੍ਹੇ ਭਾਵਾਂ ਨੂੰ ਅੰਕਿਤ ਕੀਤਾ ਹੈ, ਜਿਸ ਕਰਕੇ ਆਪ ਦੇ ਕਈ ਵਾਕ ਅਖੌਤਾਂ ਬਣ ਗਏ ਹਨ, ਜਿਵੇਂ ਗਿੱਦੜ ਦਾਖ ਨਾ ਅੱਪੜੇ ਆਖੇ ਥੂ ਕੌੜੀ, ਨੱਚਣ ਨੱਚਣ ਨਾ ਜਾਣਦੀ ਆਖੇ ਭੂਏ ਸੌੜੀ, ਜਿਹ ਬੀਜੈ ਸੋ ਲੁਣੈ ਫਲ ਅੰਬ ਲਸੂੜੀ। ਆਪ ਅਲੰਕਾਰਾਂ ਦੇ ਹਵਾਲਿਆਂ ਦੇ ਬਾਦਸ਼ਾਹ ਹਨ। ਆਪ ਆਪਣੇ ਭਾਵ ਨੂੰ ਸਮਝਾਉਣ ਲਈ ਉਪਮਾਵਾਂ ਤੇ ਦ੍ਰਿਸ਼ਟਾਂਤਾਂ ਦਾ ਢੇਰ ਲਾ ਦਿੰਦੇ ਹਨ, ਜਿਵੇਂ ਸੋਈ ਤਾਂਬਾ ਰੰਗ ਸੰਗ ਜਿਉ ਕੈਹਾ ਹੋਈ, ਸੋਈ ਤਾਂਬਾ ਜਿਸਤ ਮਿਲ ਪਿੱਤਲ ਅਵਲੋਈ, ਸੋਈ ਸੀਸੇ ਸੰਗਤੀ ਭੰਗਾਰ ਭਲੋਈ, ਤਾਂਬਾ ਪਾਰਸ ਪਰਸਿਆ ਹੋਏ ਕੰਚਨ ਸੋਈ, ਸੋਈ ਤਾਂਬਾ ਭਸਮ ਹੋਏ ਔਖਦ ਕਰ ਭੋਈ, ਆਪੇ ਆਪ ਵਰਤਦਾ ਸੰਗਤ ਗੁਣ ਗੋਈ।
ਭਾਈ ਸਾਹਿਬ ਦੀਆਂ ਵਾਰਾਂ ਦੀਆਂ ਪੌੜੀਆਂ ਦੀ ਹਰ ਤੁਕ ਅਲੰਕਾਰਾਂ ਦੇ ਨਾਲ ਸ਼ਿੰਗਾਰੀ ਹੋਈ ਮਿਲਦੀ ਹੈ। ਆਪ ਨੇ ਸ਼ਬਦ ਤੇ ਅਰਥ ਦੋਹਾਂ ਤਰ੍ਹਾਂ ਦੇ ਅਲੰਕਾਰਾਂ ਦੀ ਵਰਤੋਂ ਕੀਤੀ ਹੈ। ਇਹ ਅਲੰਕਾਰ ਘਰੇਲੂ ਆਲੇ ਦੁਆਲੇ ਵਿੱਚੋਂ ਲਏ ਹੋਣ ਕਰਕੇ ਮਨੁੱਖ ਉੱਪਰ ਸਦੀਵੀ ਪ੍ਰਭਾਵ ਪਾਉਂਦੇ ਹਨ, ਜਿਵੇਂ ਵਿਗੜੇ ਚਾਟਾ ਦੁੱਧ ਦਾ ਕਾਂਜੀ ਦਾ ਚੂਖੈ, ਵਿਗੜੇ ਚਾਟਾ ਦੁੱਧ ਦਾ ਕਾਂਜੀ ਦਾ ਚੁਖੈ, ਸਹਿਸ ਮਣਾ ਰੂਈ ਜਲੈ ਚਿਣਗਾਰੀ ਤੁਖੈ। ਵੜੀਐ ਕੱਜਲ ਕੋਠੜੀ ਮੂੰਹ ਕਾਲਾ ਮਲੀਏ, ਮੂੰਹ ਕਾਲਖ ਮਲੀਐ, ਕੱਲਰ ਖੇਤ ਬੀਜੀਐ ਕਿਉ ਕਾਜ ਨਾ ਸਰੀਐ। ਆਪ ਨੇ ਆਪਣੀ ਰਚਨਾ ਦੇ ਵਿੱਚ ਵਿਅੰਗ ਦੀ ਵਰਤੋਂ ਵੀ ਬੜੀ ਸਫਲਤਾ ਦੇ ਨਾਲ ਕੀਤੀ ਹੈ। ਵਿਅੰਗ ਵਿੱਚ ਕਿਸੇ ਬੁਰਾਈ, ਔਗਣ, ਕੋਝ ਜਾਂ ਮੂਰਖਤਾ ਵੱਲ ਇੱਕ ਚੋਭਵਾਂ ਤੇ ਕਲਾਮਈ ਸੰਕੇਤ ਹੁੰਦਾ ਹੈ। ਵਿਅੰਗ ਦੇ ਨਾਲ ਨਾਲ ਭਾਈ ਸਾਹਿਬ ਦੀ ਰਚਨਾ ਵਿੱਚ ਸੁਲਝੇ ਹੋਏ ਕਲਾਕਾਰ ਵਰਗੇ ਹਾਸ ਰਸ ਦਾ ਪ੍ਰਯੋਗ ਵੀ ਮਿਲਦਾ ਹੈ। ਭਾਈ ਸਾਹਿਬ ਨੇ ਲੋਕ ਕਥਾਵਾਂ ਦੀ ਵਰਤੋਂ ਨਾਲ ਖੂਬ ਹਾਸ ਰਸ ਪੈਦਾ ਕੀਤਾ ਹੈ। ਜ਼ਰਾ ਦੇਖੋ। ਵੈਦ ਚੰਗੇਰੀ ਊਠਣੀ, ਲੈ ਸਿਲ ਵੱਟਾ ਕਚਰਾ ਭੰਨਾ, ਸੇਵਕ ਸਿੱਖੀ ਵੈਦਗੀ, ਮਾਰੀ ਬੁੱਢੀ ਰੋਵਣ ਰੰਨਾ। ਭਗਤ ਚਲਾਇਐ ਰਾਵਲੇ, ਪਾਉਂਦੀ ਉਗੜ ਗਏ ਸੁਕੰਨਾ, ਮਾਨਸ ਦੇਹੀ ਪਸ਼ੂ ਉਪੰਨਾ। ਆਪ ਇੱਕ ਚਿੱਤਰਕਾਰ ਵਾਂਗ ਸ਼ਬਦਾਂ ਦੁਆਰਾ ਸਾਰੇ ਦਾ ਸਾਰਾ ਚਿੱਤਰ ਅੱਖਾਂ ਦੇ ਸਾਹਮਣੇ ਲਿਆ ਦਿੰਦੇ ਸਨ। ਚੋਰ ਗਿਆ ਘਰ ਸ਼ਾਹ ਦੇ ਵਾਲੀ ਪੌੜੀ ਇਸ ਤਰ੍ਹਾਂ ਦੀ ਇੱਕ ਉਦਾਹਰਨ ਕਹੀ ਜਾ ਸਕਦੀ ਹੈ। ਆਪ ਨੇ ਲੋਕਪ੍ਰਿਯ ਕਾਵਿ ਰੂਪ ਵਾਰ ਦੀ ਵਰਤੋਂ ਕੀਤੀ। ਆਪ ਨੇ ਵਾਰ ਦੀ ਉਸਾਰੀ ਪੌੜੀਆਂ ਦੁਆਰਾ ਕੀਤੀ ਹੈ। ਹਰ ਪੌੜੀ ਜਿੱਥੇ ਵਾਰ ਦਾ ਅਨਿੱਖੜਵਾਂ ਅੰਗ ਹੈ, ਉੱਥੇ ਇਹ ਆਪਣੇ ਆਪ ਵਿੱਚ ਸੰਪੂਰਨ ਕਵਿਤਾ ਹੈ। ਆਪ ਨੇ ਪੌੜੀ ਦੀ ਅੰਤਲੀ ਤੁਕ ਨੂੰ ਦੁਹਰਾ ਕੇ ਤੁਕ ਬਣਾਇਆ ਹੈ ਅਤੇ ਕਈ ਵਾਰ ਇਹ ਤੁਕ ਅੱਧੀ ਰੱਖੀ ਹੈ। ਆਪ ਨੇ ਹਰ ਪੌੜੀ ਵਿੱਚ ਭਿੰਨ-ਭਿੰਨ ਛੰਦਾਂ 13 + 16 29 ਮਾਤਰਾ ਵਾਲਾ, 13 + 10 23 ਮਾਤਰਾ ਵਾਲਾ, 11 + 9 20 ਮਾਤਰਾ ਵਾਲਾ ਆਦਿ ਦੀ ਵਰਤੋਂ ਕੀਤੀ ਹੈ। ਛੰਦਾਬੰਦੀ ਤੇ ਨਿਭਾਅ ਵਿੱਚ ਆਪ ਉਸਤਾਦ ਕਵੀ ਹੋਏ ਹਨ। ਆਪ ਨੇ ਪਹਿਲੀ ਵਾਰ ਮੱਧ ਤੁਕਾਂਤ ਵਾਲਾ ਛੰਦ ਵਰਤਿਆ ਅਤੇ ਕਈ ਵਾਰੀ ਆਪ ਨੇ ਮੱਧ ਤੇ ਅੰਤ ਦੋਹਾਂ ਥਾਵਾਂ ਤੇ ਤੁਕਾਂਤ ਮੇਲਿਆ ਹੈ, ਜਿਵੇਂ ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਨਾ, ਸਬਰੋ ਸਿਦਕ ਸ਼ਹੀਦ ਭਰਮ ਭਉ ਖੋਵਨਾ।
ਸਮੁੱਚੇ ਤੌਰ 'ਤੇ ਭਾਈ ਗੁਰਦਾਸ ਜੀ ਦਾ ਪੰਜਾਬੀ ਵਿੱਚ ਸਥਾਨ ਨਿਵੇਕਲਾ ਹੈ। ਆਪ ਇਤਿਹਾਸਕਾਰ, ਟੀਕਾਕਾਰ, ਵਿਆਖਿਆਕਾਰ, ਦਾਰਸ਼ਨਿਕ, ਸੂਫੀ ਭਾਸ਼ਾ ਵਿਗਿਆਨੀ ਹੁੰਦੇ ਹੋਏ ਵੀ ਮੁੱਖ ਰੂਪ ਵਿੱਚ ਕਵੀ ਸਨ। ਆਪ ਪੰਜਾਬੀ ਸੱਭਿਅਤਾ, ਪੰਜਾਬੀ ਸਾਹਿਤ, ਪੰਜਾਬੀ ਚਿੱਤਰਣ, ਪੰਜਾਬੀ ਸੁਭਾਅ, ਪੰਜਾਬੀ ਭਾਸ਼ਾ ਅਤੇ ਪੰਜਾਬੀ ਦਰਿਆ ਦਿਲੀ ਦੇ ਸਹੀ ਤਰਜਮਾਨ ਦੇ ਪ੍ਰਮਾਣਿਕ ਵਕਤਾ ਸਨ। ਇਹ ਸੀ ਜਾਣਕਾਰੀ ਭਾਈ ਗੁਰਦਾਸ ਜੀ ਬਾਰੇ। ਧੰਨਵਾਦ।